ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਲੈਣ ਦੇਣ ਵਾਸਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਚਲੋ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਅੱਜ ਆਪਾਂ ਫੇਰ ਸੂਟ ਨੇਗੇ ਜਿਹੜੇ ਆਪਾਂ ਡਿਸਕਾਊਂਟ ਤੇ ਲੈ ਕੇ ਆਏ ਆਂਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਜਿੱਦਾਂ ਕਿ ਹੁਣ ਮੌਸਮ ਚੇਂਜ ਹੋ ਰਿਹਾ, ਉਸ ਅਕੋਰਡਿੰਗ ਇਹ ਫੈਬਰਿਕ ਹੈਗਾ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ, ਤੁਹਾਨੂੰ ਇੱਕ ਚਾਹੀਦੇ ਨੇ, ਦੋ ਚਾਹੀਦੇ ਨੇਗੇ, ਪ੍ਰਿੰਟ ਅਲੱਗ-ਅਲੱਗ ਨੇਗੇ, ਤਾਂ ਤੁਸੀਂ ਆਰਡਰ ਹੈਗਾ ਜਿਹੜਾ ਕਰ ਸਕਦੇ ਹੋਗੇ। ਲਓ ਜੀ, ਪਹਿਲਾ ਸੂਟ, ਸਾਰੇ ਸੂਟ ਬ੍ਰਾਂਡ ਦੇ ਰਹਿਣਗੇ, ਵਿਦਆਊਟ ਬ੍ਰਾਂਡ ਕੋਈ ਵੀ ਸਟੱਫ ਨਹੀਂ ਹੈਗਾ। ਪਹਿਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ। ਇਸ ਦੇ ਉੱਪਰ ਇਦਾਂ ਤੁਸੀਂ ਬਰਾਊਨ ਕਲਰ ਦੀ ਲੈਸ ਲਗਾਓਗੇ ਤਾਂ ਕਾਫੀ ਜ਼ਿਆਦਾ ਸੋਹਣਾ ਦੇਖੋ ਸੂਟ ਹੈਗਾ ਇਹ ਉੱਠੂਗਾ, ਬਹੁਤ ਜ਼ਿਆਦਾ ਸੋਹਣਾ ਗ੍ਰੇਸ ਬਣੂਗੀ ਸੂਟ ਦੀ। ਇਦਾਂ ਦੀ ਇਹ ਮੈਚਿੰਗ ਜਿਹੜੀ ਲੈਸ ਹੈਗੀ ਇਦਾਂ ਲੱਗੂਗੀ। ਦੇਖੋ, ਇਦਾਂ ਗ੍ਰੇਸ ਪੈਂਦੀ ਹੁੰਦੀ ਹੈ ਕੱਪੜੇ ਦੀ ਕੋਈ ਵੀ, ਜਦੋਂ ਤੁਸੀਂ ਸਿਲਾਈ ਕਰਵਾ ਲੈਂਦੇ ਹੋ। ਇਸ ਕਲਰ ਦਾ ਹੀ ਚਾਹੇ ਦੀ ਤੁਸੀਂ ਕੰਟਰਾਸਟ ਦੇ ਵਿੱਚ ਦੁਪੱਟਾ ਰੱਖ ਲਿਓ, ਚਾਹੇ ਦੀ ਤੁਸੀਂ ਡਬਲ ਡਾਈ ਕਰਵਾ ਲਿਓ, ਜਿਵੇਂ ਵੀ ਤੁਸੀਂ ਚਾਹੋ। ਤਾਂ ਤੁਸੀਂ ਇੱਕ ਜਿਹੜੇ ਦੁਪੱਟਿਆਂ ਦੇ ਆਰਡਰ ਤੁਸੀਂ ਦਿੰਦੇ ਹੋ ਨਾ ਵੀ ਸੂਟਾਂ ਨਾਲ ਸਾਡੇ ਵੀ ਦੁਪੱਟੇ ਡਾਈ ਕਰਵਾ ਦਿਓ, ਤੁਸੀਂ ਮਾੜੇ ਜਿਹੇ ਪਹਿਲਾਂ ਦਿਆ ਕਰੋ। ਤੁਸੀਂ ਪਹਿਲਾਂ ਪੇਮੈਂਟ ਕਰ ਦਿੰਦੇ ਹੋ, ਫਿਰ ਉਸ ਤੋਂ ਬਾਅਦ ਤੁਸੀਂ ਐਡਰੈਸ ਸੈਂਡ ਕਰਕੇ ਜਦ ਨੂੰ ਉਹ ਸੂਟ ਪੈਕ ਹੋ ਜਾਂਦੇ ਨੇ, ਫਿਰ ਮੈਂ ਦੁਬਾਰਾ ਹਨਾ ਸਾਰੇ ਅਨਪੈਕ ਕਰਦੀ ਆਂਗੀ ਸੂਟ, ਫਿਰ ਤੁਹਾਡੇ ਦੁਪੱਟਿਆਂ ਲਈ ਕੱਢਦੀ ਹਾਂ। ਪਲੀਜ਼ ਇਹਨਾਂ ਨਾਲ ਦੀ ਨਾਲ ਦੱਸ ਦਿਆ ਕਰੋ ਵੀ ਸਾਡਾ ਇਹਦੇ ਨਾਲ ਸਾਨੂੰ ਦੁਪੱਟਾ ਵੀ ਡਾਈ ਕਰਵਾ ਦਿਓ, ਤੇ ਤਾਂ ਕੀ ਹੈਗਾ ਵੀ ਉਹ ਕੁਛ ਕੁ ਟਾਈਮ ਤਾਂ ਹੁੰਦਾ, ਘੰਟਾ 2 ਘੰਟੇ ਤਾਂ ਹੁੰਦੇ ਨੇ ਆਪਣੇ ਕੋਲੇ ਹਨਾ, ਜਾਂ ਤੁਸੀਂ ਸ਼ਾਮ ਤੱਕ ਪੇਮੈਂਟ ਕਰਦੇ ਹੋਗੇ, ਇੰਨਾ ਕੁ ਟਾਈਮ ਤਾਂ ਹੁੰਦਾ ਆਪਣੇ ਕੋਲੇ ਵੀ ਸੂਟ ਪਏ ਰਹਿੰਦੇ ਨੇ। ਜਦੋਂ ਪੈਕ ਹੋ ਜਾਂਦੇ ਨੇ ਬਹੁਤ ਔਖਾ ਹੋ ਜਾਂਦਾ। ਪੈਕਿੰਗ ਵੀ ਸਾਡੀ ਡਬਲ ਲਿਫਾਫਿਆਂ 'ਚ ਹੁੰਦੀ ਹੈ, ਕੋਈ ਐ ਨਹੀਂ ਹੈਗਾ ਵੀ ਨਾਰਮਲ ਜੀ ਪੈਕਿੰਗ ਹੈਗੀ, ਤੇ ਬਹੁਤ ਪੱਕੀ ਪੈਕਿੰਗ ਹੁੰਦੀ ਹੈ, ਉੱਪਰ ਟੇਪ ਵਗੈਰਾ ਲਗਾਉਂਦੇ ਆਪਾਂ। ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਇਹ ਵੀ। ਲਓ ਜੀ, ਇਹਦੇ ਨਾਲ ਤੁਸੀਂ ਪਿੰਕ ਪੀਚ ਜਿਹੇ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਕੰਟਰਾਸਟ ਦੇ ਵਿੱਚ ਰੱਖਿਓ, ਕੋਟੇ ਦਾ ਦੁਪੱਟਾ ਲੈ ਲਓ, ਕੋਈ ਵੀ ਤੁਸੀਂ ਹੋਰ ਫੈਬਰਿਕ ਦਾ ਲੈਣਾ ਹੈਗਾ ਤੁਸੀਂ ਉਹ ਵੀ ਲੈ ਸਕਦੇ ਹੋ। ਇੱਕ ਕਸ਼ਮੀਰੀ ਦੁਪੱਟੇ ਆਏ ਨੇਗੇ, 1050 ਦਾ ਉਹ ਦੁਪੱਟਾ ਹੈਗਾ, ਇਕੱਲਾ ਦੁਪੱਟਾ ਨਹੀਂ ਮਿਲਦਾ ਹੈਗਾ। ਜੇ ਤੁਸੀਂ ਸੂਟ ਨਾਲ ਡਾਈ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਕਿਉਂਕਿ ਇਹ ਵਧੀਆ ਵਾਲੇ ਸੂਟ ਨੇਗੇ, ਇੱਦਾਂ ਨਹੀਂ ਹੈਗਾ ਵੀ ਇਹ ਵਧੀਆ ਨਹੀਂ ਹੈਗੇ। ਤੇ ਪ੍ਰਾਈਸ ਇਹਨਾਂ ਦਾ ਰਹੂਗਾ ਜੀ 1050 ਰਹੂਗਾ, ਵਿਦ ਸ਼ਿਪਿੰਗ ਰਹੂਗਾ। ਪਹਿਲਾਂ ਮੈਂ ਪ੍ਰਾਈਸ ਦੱਸਣਾ ਭੁੱਲ ਗਈ, ਸੇਮ ਪ੍ਰਾਈਸ ਦੇ ਸੂਟ ਰਹਿਣਗੇ ਅੱਜ ਵਾਲੇ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਹਦੇ ਵਿੱਚ ਗ੍ਰੇ ਕਲਰ ਦੀ ਬੂਟੀ ਹੈਗੀ, ਬਰੀਕ ਪ੍ਰਿੰਟ ਹੈਗਾ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਹੈ ਇਹ ਵੀ। ਕਲਰ ਪ੍ਰਿੰਟ ਲਵਲੀਨ ਬ੍ਰਾਂਡ ਦਾ ਹੈਗਾ, ਇਹਦਾ ਪ੍ਰਾਈਸ ਵੀ ਤੁਹਾਨੂੰ 1050 ਹੀ ਮਿਲੂਗਾ। ਲਓ ਜੀ, ਲਾਈਨਿੰਗ ਲਗਵਾਉਣੀ ਹੈ ਨਹੀਂ ਲਗਵਾਉਣੀ ਤੁਹਾਡੀ ਆਪਣੀ ਚੁਆਇਸ ਹੈਗੀ, ਜੇ ਤੁਸੀਂ ਲਗਵਾਉਣਾ ਚਾਹੁੰਦੇ ਹੋਗੇ।
ਲਓ ਜੀ, ਅਗਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਲੈਮਨ ਕਲਰ ਦੇ ਉੱਪਰ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਕੰਟਰਾਸਟ ਇਹਦੇ ਨਾਲ ਤੁਸੀਂ ਦੁਪੱਟਾ ਲੈ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਬਹੁਤ ਹੀ ਪਿਆਰਾ ਕਲਰ ਹੈਗਾ ਸੂਟ ਦਾ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਸੇਮ ਪ੍ਰਾਈਸ ਹੈ 1050 ਸਾਰਿਆਂ ਦਾ, ਹਨਾ। ਫਿਰ ਮੈਨੂੰ ਦੁਬਾਰਾ ਦੁਬਾਰਾ ਮੈਸੇਜ ਆਈ ਜਾਂਦੇ ਹੁੰਦੇ ਨੇ ਵੀ ਕੀ ਪ੍ਰਾਈਸ ਹੈਗਾ। ਲਓ ਜੀ, ਇਹ ਪ੍ਰਿੰਟ ਵੀ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਇਹ ਵੀ। ਇੱਕ ਲੈਣਾ ਚਾਹੁੰਦੇ ਹੋ ਸੂਟ, ਦੋ ਲੈਣਾ ਚਾਹੁੰਦੇ ਹੋਗੇ, ਆਰਡਰ ਆਪਣੇ ਫਾਸਟਲੀ ਕਰ ਦਿਓ ਭੈਣਾਂ। ਵੈਸੇ ਤਿੰਨ ਤਿੰਨ ਚਾਰ ਚਾਰ ਸੂਟ ਤੋਂ ਕਿਸੇ ਭੈਣ ਦਾ ਹੁਣ ਤੱਕ ਆਰਡਰ ਨਹੀਂ ਆਇਆ। ਤੁਸੀਂ ਵੀ ਜੇ ਇੱਦਾਂ ਸੂਟ ਲੈਣਾ ਚਾਹੁੰਦੇ ਹੋ, ਅਲੱਗ-ਅਲੱਗ ਪ੍ਰਿੰਟ ਤੁਸੀਂ ਆਪਣੇ ਚੂਜ਼ ਕਰ ਸਕਦੇ ਹੋਗੇ, ਫਿਰ ਸਕਰੀਨਸ਼ਾਟ ਭੇਜ ਦਿਆ ਕਰੋ ਮੈਨੂੰ ਵੀ ਸਾਨੂੰ ਇਹ ਇਹ ਸੂਟ ਨੇਗੇ ਜਿਹੜੇ ਚਾਹੀਦੇ ਨੇਗੇ। ਲਓ ਜੀ, ਨੈਕਸਟ ਸੂਟ ਤੁਸੀਂ ਦੇਖੋ, ਬਹੁਤ ਹੀ ਪਿਆਰਾ ਇਹ ਵੀ ਸੂਟ ਹੈਗਾ। ਰਸਟ ਸ਼ੇਡ ਦੀ ਇਹਦੇ ਵਿੱਚ ਬੂਟੀ ਆ ਜਾਊਗੀ, ਰਸਟ ਸ਼ੇਡ ਦੀ ਇਹਦੇ ਉੱਪਰ ਪਾਈਪਿੰਗ ਲੱਗ ਜੂਗੀ। ਦੁਪੱਟਾ ਚਾਹੇ ਤੁਸੀਂ ਬੇਸ ਨਾਲ ਦਾ ਰੱਖ ਲਿਓ, ਚਾਹੇ ਤੁਸੀਂ ਬੇਸ ਨਾਲ ਦਾ ਸੈਂਟਰ ਦੇ ਵਿੱਚ ਰੱਖ ਕੇ ਲੜ ਨੇਗੇ ਜਿਹੜੇ ਉਹ ਰਸਟ ਕਲਰ ਦੇ ਕਰਵਾ ਲਿਓ ਟਾਈ। ਇਸ ਤਰ੍ਹਾਂ ਟਾਈ ਐਂਡ ਡਾਈ ਕਰਵਾ ਲਿਓ ਦੋ ਕਲਰ ਦਾ, ਤਾਂ ਵੀ ਬਹੁਤ ਪਿਆਰਾ ਲੱਗੂਗਾ ਦੁਪੱਟਾ। ਲਓ ਜੀ, ਨੈਕਸਟ ਸੂਟ ਆ ਗਿਆ ਜੀ, ਲਵਲੀਨ ਬ੍ਰਾਂਡ ਦਾ ਹੈਗਾ। ਹਾਂਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਲਵਲੀਨ ਬ੍ਰਾਂਡ ਦਾ ਸੂਟ ਹੈਗਾ, ਬੇਬੀ ਪਿੰਕ ਕਲਰ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਇਹਦੇ ਨਾਲ ਤੁਸੀਂ ਦੁਪੱਟਾ ਹੈਗਾ ਜਿਹੜਾ ਬੇਸ ਨਾਲ ਦਾ ਰੱਖਿਓ। ਜੇ ਤੁਸੀਂ ਸਾਡੇ ਤੋਂ ਨਹੀਂ ਵੀ ਦੁਪੱਟਾ ਡਾਈ ਕਰਵਾਉਣਾ, ਮੈਂ ਤਾਂ ਵੀ ਤੁਹਾਨੂੰ ਇੱਕ ਆਈਡੀਆ ਦੇ ਦਿੰਦੀ ਆ ਵੀ ਤੁਸੀਂ ਇਸ ਤਰ੍ਹਾਂ ਦਾ ਇਹਦੇ ਨਾਲ ਦੁਪੱਟਾ ਰੱਖਿਓ ਤਾਂ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਇਹਨੂੰ ਹਰ ਏਜ ਵਾਲੀ ਭੈਣ ਹੈਗੀ ਜਿਹੜੀ ਪਾ ਸਕਦੀ ਹੈ ਇਹ ਵਾਲੇ ਕਲਰ ਨੂੰ, ਕਿਉਂਕਿ ਛੋਟੀਆਂ ਭੈਣਾਂ ਵੀ ਪਾ ਸਕਦੀਆਂ ਨੇ ਤੇ ਵੱਡੀਆਂ ਵੀ। ਜਿਨ੍ਹਾਂ ਨੂੰ ਵੀ ਚਾਹੀਦਾ ਹੋਇਆ ਤੁਸੀਂ ਆਰਡਰ ਕਰ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਜੀ, ਲਵਲੀਨ ਦਾ ਹੀ ਸੂਟ ਹੈਗਾ। ਇਹ ਵੀ ਫਰੋਜ਼ੀ ਸ਼ੇਡ ਦੇ ਵਿੱਚ ਸੂਟ ਹੈਗਾ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇਹਦੇ ਨਾਲ ਦੇ ਆਪਾਂ ਕਾਫੀ ਸੂਟ ਨੇਗੇ ਜਿਹੜੇ ਸੇਲ ਕਰ ਚੁੱਕੇ ਹੈਗੇ। ਆਪਣੇ ਕੋਲ ਇੱਕ ਸੂਟ ਅਵੇਲੇਬਲ ਹੈਗਾ, ਜੇ ਕਿਸੇ ਭੈਣ ਨੇ ਆਰਡਰ ਕਰਨਾ ਹੈਗਾ ਤਾਂ ਤੁਸੀਂ ਕਰ ਸਕਦੇ ਹੋ। ਲਓ ਜੀ, ਨੈਕਸਟ ਸੂਟ ਰਹੂਗਾ ਜੀ, ਰੀਵਾ ਬ੍ਰਾਂਡ ਦਾ ਰਹੂਗਾ। ਲਓ ਜੀ, ਸੀ ਗ੍ਰੀਨ ਕਲਰ ਹੈਗਾ ਤੇ ਮੈਚਿੰਗ ਇਹਦੇ ਨਾਲ ਬਾਟਮ ਹੈਗੀ। 1050 ਪ੍ਰਾਈਸ ਹੈਗਾ ਇਹਦਾ ਵੀ। ਦੁਪੱਟਾ ਨਹੀਂ ਹੈਗਾ ਤੇ ਦੁਪੱਟਾ ਇਹਦੇ ਨਾਲ ਤੁਸੀਂ ਜੋ ਵੀ ਚਾਹੋ ਆਰਡਰ ਕਰ ਦਿਓ। ਤੁਸੀਂ ਕਾਟਨ ਦਾ ਲਗਾਉਣਾ, ਕਾਟਨ ਦਾ ਲਗਾ ਸਕਦੇ ਹੋ, ਵਧੀਆ ਚ ਲਗਾਉਣਾ, ਕਿਉਂਕਿ ਇਹ ਸਾਰੇ ਸੂਟ ਨੇਗੇ ਜਿਹੜੇ ਵਧੀਆ ਚ ਨੇਗੇ। ਬਸ ਅਸੀਂ ਲੈਸ ਤੇ ਇਹ ਸੂਟ ਕੱਢ ਰਹੇ ਹਾਂ, ਕਿਉਂਕਿ ਕੋਈ ਇੱਕ ਸੂਟ ਪਿਆ ਹੈਗਾ, ਦੋ ਸੂਟ ਪਏ ਨੇਗੇ ਆਪਣੇ ਕੋਲੇ, ਤੇ ਇੰਨੇ ਤਾਂ ਕਰਕੇ ਇਹ ਸਾਰੇ ਡਿਸਕਾਊਂਟ ਤੇ ਲਗਾ ਰਹੇ ਹਾਂਗੇ। ਕੁਛ ਹੁਣ ਆਪਾਂ ਸਰਦੀਆਂ ਵਾਲਾ ਸਟਾਕ ਲੈ ਕੇ ਆਵਾਂਗੇ, ਰੱਖਣ ਲਈ ਜਗ੍ਹਾ ਵੀ ਨਹੀਂ ਹੈਗੀ, ਤਾਂ ਕਰਕੇ ਸਾਰੇ ਲੈਸ ਤੇ ਕੱਢ ਰਹੇ ਹਾਂਗੇ ਆਪਾਂ ਸੂਟ। ਤੇ ਆਰਡਰ ਹੈਗਾ, ਨਾਲੇ ਤੁਹਾਨੂੰ ਫਾਇਦਾ ਹਨਾ।
ਲਓ ਜੀ, ਤੇ ਇਹਦੇ ਵਿੱਚ ਇੱਕ ਕਲਰ ਅਵੇਲੇਬਲ ਹੈਗਾ, ਇੱਕੋ ਹੀ ਪ੍ਰਿੰਟ ਹੈ, ਇੱਕ ਹੀ ਕਲਰ ਹੈਗਾ ਇਹਦੇ ਵਿੱਚ। ਲਓ ਜੀ, ਤੇ ਨੈਕਸਟ ਸੂਟ ਹੈਗਾ ਆਪਾਂ ਤੁਹਾਨੂੰ ਦਿਖਾਉਣਾ ਹੈਗੇ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਲਓ ਜੀ, ਇਹ ਵਾਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਇਹਦਾ ਤੁਸੀਂ ਕੋਆਰਡ ਸੈੱਟ ਵਗੈਰਾ, ਕਿਉਂਕਿ ਕਾਫੀ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਸੀ ਅਸੀਂ ਥੋੜ੍ਹੇ ਜਿਹੇ ਵਧੀਆ ਦੇ ਵਿੱਚ ਕੋਆਰਡ ਸੈੱਟ ਬਣਾਉਣੇ ਨੇਗੇ, ਹੈ ਨਾ, ਤਾਂ ਤੁਸੀਂ ਕੋਆਰਡ ਸੈੱਟ ਇਹਦੇ ਬਣਾ ਸਕਦੇ ਹੋਗੇ। ਇਹ ਵਾਲੇ ਫੈਬਰਿਕ ਤੇ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਇੱਦਾਂ ਦੇ ਪ੍ਰਿੰਟ ਦੇ ਕੋਆਰਡ ਸੈੱਟ ਵੀ ਵਧੀਆ ਲੱਗਦੇ ਨੇ, ਸੂਟ ਵੀ ਵਧੀਆ ਲੱਗਦੇ ਨੇਗੇ। ਦੋਨੇ ਹੀ ਤਰ੍ਹਾਂ ਹੀ ਜਿੱਦਾਂ ਤੁਸੀਂ ਵੀਅਰ ਕਰਨਾ ਚਾਹੁੰਦੇ ਹੋ ਕਰ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਇਹ ਵੀ। ਜੇ ਕਿਸੇ ਵੀ ਭੈਣ ਨੂੰ ਦੇਣ ਲੈਣ ਲਈ ਸੂਟ ਚਾਹੀਦੇ ਨੇ ਤਾਂ ਬਹੁਤ ਵਧੀਆ ਫੈਬਰਿਕ ਹੈ। ਜਿਹੜੀਆਂ ਭੈਣਾਂ ਨੂੰ ਤੁਸੀਂ ਦਓਗੇ, ਇਹ ਨਹੀਂ ਹੈਗਾ ਵੀ ਮੈਂ ਫੈਬਰਿਕ ਦੀ ਕੋਈ ਐ ਕੁਆਲਿਟੀ ਨੂੰ ਨਿੰਦ ਦੇਣਗੇ ਵੀ ਵਧੀਆ ਨਹੀਂ ਹੈਗੀ, ਤਾਂ ਵੀ ਤੁਸੀਂ ਦੇ ਸਕਦੇ ਹੋਗੇ, ਹੈ ਨਾ। ਅਤੇ ਠੀਕ ਪ੍ਰਾਈਸ ਦੇ ਵਿੱਚ ਸੂਟ ਮਿਲ ਰਹੇ ਨੇਗੇ ਤੁਹਾਨੂੰ ਅਤੇ ਬਹੁਤ ਵਧੀਆ ਤੁਹਾਡੇ ਲਈ ਇਹ ਬੈਨੀਫਿਟ ਹੈਗਾ। ਅਤੇ ਕਾਫੀ ਭੈਣਾਂ ਦੀ ਡਿਮਾਂਡ ਸੀਗੀ ਵੀ ਤੁਸੀਂ ਲੈਸ 'ਤੇ ਸੂਟ, ਹੈ ਨਾ, ਲਗਾਓ। ਅਤੇ ਲਓ ਜੀ, ਆਪਾਂ ਲੈਸ 'ਤੇ ਸੂਟ ਨੇਗੇ ਅਤੇ ਅੱਜ ਮੇਰੇ ਖਿਆਲ 'ਚ ਚੌਥੀ ਵੀਡੀਓ ਹੈਗੀ ਜਿਹੜੀ ਆਪਾਂ ਅਪਲੋਡ ਕਰਾਂਗੇ ਲੈਸ ਵਾਲੀ, ਅਤੇ ਤੁਸੀਂ ਲੈ ਸਕਦੇ ਹੋ ਇਹਦੇ ਵਿੱਚੋਂ ਸੂਟ ਕੋਈ ਵੀ ਆਪਣਾ ਔਡਰ ਕਰ ਦਿਓ। ਫਿਰ ਆ ਜਾਊਗਾ ਜੀ ਪਰਪਲ ਸ਼ੇਡ ਦੇ ਵਿੱਚ ਸੂਟ ਹੈਗਾ। ਲਓ ਜੀ, ਇਹ ਪ੍ਰਿੰਟ ਵੀ ਤੁਸੀਂ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਤੇ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਇਹ ਆਲ ਓਵਰ ਸੂਟ ਹੈਗਾ, ਰੀਵਾ ਬ੍ਰਾਂਡ ਦਾ ਹੈਗਾ। ਸਟੈਂਪ ਤੁਹਾਨੂੰ ਲੱਗੀ ਮਿਲੂਗੀ ਇਸੇ ਤਰ੍ਹਾਂ। ਜੋ ਅਸੀਂ ਵੀਡੀਓ ਦੇ ਵਿੱਚ ਕਹਿ ਰਹੇ ਹਾਂ ਜਾਂ ਦਿਖਾ ਰਹੇ ਹਾਂ ਨਾ, ਉਹੀ ਤੁਹਾਡੇ ਘਰ ਤੱਕ ਆਊਗਾ। ਇਹ ਨਹੀਂ ਹੈਗਾ ਵੀ ਅਸੀਂ ਕੁਛ, ਹੈ ਨਾ, ਵੀ ਚੇਂਜ ਕਰਕੇ ਤੁਹਾਨੂੰ ਉਹ ਕਰ ਦਾਂਗੇ। ਨਹੀਂ ਹੋਊਗੀ ਸਾਡੇ ਕੋਲੇ ਚੀਜ਼, ਅਸੀਂ ਕਹਿ ਦਿੰਦੇ ਹਾਂ ਵੀ ਇਸ ਟਾਈਮ ਸਾਡੇ ਕੋਲੇ ਹੈ ਨਹੀਂ ਗੀ, ਸੋਲਡ ਹੈਗੀ, ਤੁਸੀਂ ਨੈਕਸਟ ਟਾਈਮ ਆਰਡਰ ਦੇ ਵਿੱਚ ਤੁਸੀਂ ਹੈਗਾ ਆਪਣਾ ਆਰਡਰ ਕਰ ਦਿਓ। ਠੀਕ ਹੈ ਜੀ, ਇਹ ਹੈਗਾ ਸੀ ਜੀ ਲਾਸਟ ਸੂਟ ਸੀਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਦੋ ਲੈਣਾ ਚਾਹੁੰਦੇ ਹੋ, ਇੱਕ ਲੈਣਾ ਚਾਹੁੰਦੇ ਹੋ, ਚਾਰ ਕਰਨਾ ਚਾਹੁੰਦੇ ਹੋ ਆਰਡਰ, ਜਿਵੇਂ ਵੀ ਕਰਨਾ ਚਾਹੁੰਦੇ ਹੋ ਉਸ ਤਰ੍ਹਾਂ ਕਰ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅੱਜ ਜਿਹੜਾ ਮੈਂ ਵੀਅਰ ਕੀਤਾ ਹੋਇਆ ਹੈਗਾ ਸੂਟ, ਇਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂਗੇ। ਤੇ ਇਹ ਹੈਗਾ ਜੀ ਪਾਕਿਸਤਾਨੀ ਮਲ ਕਾਟਨ ਦਾ ਸੂਟ ਹੈਗਾ, ਆਪਾਂ ਪਾਇਆ ਹੋਇਆ ਹੈਗਾ। ਇਸ ਤਰ੍ਹਾਂ ਇਹਦੇ ਬਾਟਮ ਤੇ ਆਪਾਂ ਵਰਕ ਕਰਵਾਇਆ ਸੀਗਾ। ਕਾਫੀ ਸਾਰੇ ਸੂਟ ਨੇਗੇ ਇਹਦੇ ਨਾਲ ਦੇ ਆਪਾਂ ਰੈਡੀ ਕੀਤੇ ਹੋਏ, ਉਸ ਦਿਨ ਦਿਖਾਏ ਵੀ ਸੀਗੇ, ਹਨਾ। ਤੇ ਇਦਾਂ ਦੀ ਇਹਦੀ ਲੁੱਕ ਹੈਗੀ। ਸਟਿਚਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ ਵੀ ਇਦਾਂ ਸਟਿਚਿੰਗ ਹੁੰਦੀ ਹੈ, ਹਨਾ, ਆਪਣੇ ਸੂਟਾਂ ਦੀ। ਤੇ ਕਾਫੀ ਸੂਟ ਇੱਧਰ ਵੀ ਰੈਡੀ ਕੀਤੇ ਪਏ ਨੇਗੇ ਇਹਦੇ ਨਾਲ ਦੇ ਨੇਗੇ, ਜਿਹੜੇ ਭੈਣਾਂ ਦੇ ਜਾਣੇ ਨੇਗੇ, ਸਾਰੇ ਹੀ ਸਟਿਚ ਕੀਤੇ ਹੋਏ ਨੇਗੇ। ਜੇ ਤੁਸੀਂ ਵੀ ਆਰਡਰ ਕਰਨਾ ਚਾਹੁੰਦੇ ਹੋ, ਹੋਰ ਕਲਰ ਵੀ ਅਵੇਲੇਬਲ ਹੈਗੇ ਨੇਗੇ, ਤੁਸੀਂ ਪਿਕਸ ਸ਼ੇਅਰ ਕਰਵਾ ਲਿਓ ਸਾਡੇ ਤੋਂ। ਤੇ ਵਿੱਚ ਇਹ ਭੈਣਾਂ ਨੇ ਆਲ ਓਵਰ ਲਏ ਨੇ, ਵਿੱਚ ਇਦਾਂ ਹੀ ਦੇਖੋ ਵਰਕ ਕੀਤੀਆਂ ਹੋਈਆਂ ਨੇ ਬਾਟਮ, ਹਨਾ, ਸੇਮ ਜਿੱਦਾਂ ਨਹੀਂ। ਇਹਨੂੰ ਤੁਸੀਂ ਆਰਡਰ ਕਰ ਸਕਦੇ ਹੋਗੇ, ਆਪਣਾ ਜਿਹੜਾ ਇਹਦਾ ਪ੍ਰਾਈਸ ਹੈ WhatsApp ਤੇ ਲੈ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।